ਨਵਜੋਤ ਸਿੰਘ ਸਿੱਧੂ ਨੂੰ ਲੈ ਕੇ ਚਰਚਾਵਾਂ ਬੜੀਆਂ ਤੇਜ਼ ਹੋ ਰਹੀਆਂ ਕਿ ਕੀ ਨਵਜੋਤ ਸਿੰਘ ਸਿੱਧੂ ਸਣੇ ਪਰਿਵਾਰ ਬੀਜੇਪੀ 'ਚ ਸ਼ਿਫਟ ਮਾਰਨ ਜਾ ਰਹੇ ਨੇ, ਕੀ ਸਣੇ ਪਰਿਵਾਰ ਨਵਜੋਤ ਸਿੰਘ ਸਿੱਧੂ ਬੀਜੇਪੀ ਦਾ ਹਿੱਸਾ ਬਣਨ ਜਾ ਰਹੇ ਨੇ। ਇਹਦੇ ਉੱਤੇ ਤਜਵੀਜ਼ਾਂ ਖਾਸੀਆਂ ਹੋਈਆਂ, ਖਾਸ ਤੌਰ ਦੇ ਉੱਤੇ ਉਦੋਂ ਜਦੋਂ ਡਾਕਟਰ ਨਵਜੋਤ ਕੌਰ ਸਿੱਧੂ ਨਿਤਿਨ ਗਡਕਰੀ ਨਾਲ ਮੁਲਾਕਾਤ ਕਰਦੇ ਨੇ, ਕੇਂਦਰੀ ਮੰਤਰੀ ਨੇ, ਉਹਨਾਂ ਨਾਲ ਮੁਲਾਕਾਤ ਕਰਦੇ ਨੇ ਔਰ ਉਸ ਤੋਂ ਬਾਅਦ ਖਾਸਾ ਵਿਰੋਧ ਸ਼ੁਰੂ ਹੋ ਗਿਆ। ਖਾਸ ਤੌਰ ਦੇ ਉੱਤੇ ਬੀਜੇਪੀ ਦੇ ਆਪਣੇ ਪੰਜਾਬ ਦੇ ਲੀਡਰ ਇਸ ਗੱਲ ਦੇ ਉੱਤੇ ਵਿਰੋਧਾਭਾਸ ਜ਼ਾਹਰ ਕਰਨ ਲੱਗ ਗਏ। ਜਦੋਂ ਬੀਜੇਪੀ ਦੇ ਅੰਮ੍ਰਿਤਸਰ ਤੋਂ ਲੀਡਰ ਡਾਕਟਰ ਜਗਮੋਹਨ ਸਿੰਘ ਰਾਜੂ ਨੇ ਇੱਕ ਚਿੱਠੀ ਲਿਖ ਦਿੱਤੀ ਨਿਤਿਨ ਗਡਕਰੀ ਨੂੰ ਔਰ ਉਸ ਦੇ ਵਿੱਚ ਜ਼ਿਕਰ ਕਰ ਦਿੱਤਾ ਉਸ ਸਾਰੀ ਮੁਲਾਕਾਤ ਦਾ ਜਾਂ ਉਸ ਉੱਤੇ ਉਹਨਾਂ ਦੇ ਇਤਰਾਜ਼ ਦਾ, ਇਹ ਐਂ ਪ੍ਰਤੀਤ ਹੁੰਦਾ ਕਿ ਭਾਵੇਂ ਬੀਜੇਪੀ ਦੇ ਲੀਡਰ ਇਸ ਉੱਤੇ ਕੋਈ ਖਾਸੇ ਮਨਜ਼ੂਰ ਨਹੀਂ, ਪਰ ਨਵਜੋਤ ਸਿੰਘ ਸਿੱਧੂ ਦੇ ਆਪਣੇ ਕਨੈਕਸ਼ਨਸ ਕਿਤੇ ਨਾ ਕਿਤੇ ਉਹਨਾਂ ਨੂੰ ਇੱਕ ਰਾਹ ਪ੍ਰੋਵਾਈਡ ਕਰ ਸਕਦੇ ਆ ਬੀਜੇਪੀ ਦੇ ਵਿੱਚ। ਹਾਲਾਂਕਿ ਬੀਜੇਪੀ ਦੀ ਹਾਈ ਕਮਾਨ ਵੀ ਇਹ ਜਾਣਦੀ ਹੈ ਕਿ ਨਵਜੋਤ ਸਿੰਘ ਸਿੱਧੂ ਦਾ ਇਤਿਹਾਸ ਕੀ ਰਿਹਾ ਕਾਂਗਰਸ ਦੇ ਵਿੱਚ, ਨਵਜੋਤ ਸਿੰਘ ਸਿੱਧੂ ਬੀਜੇਪੀ ਦਾ ਇਤਿਹਾਸ ਕੀ ਰਿਹਾ, ਕਿਉਂਕਿ ਨਵਜੋਤ ਸਿੰਘ ਸਿੱਧੂ ਇਸ ਤੋਂ ਪਹਿਲਾਂ ਇੱਕ ਵਾਰੀ ਬੀਜੇਪੀ 'ਚ ਵੀ ਰਹਿ ਚੁੱਕੇ ਹੈ ਔਰ ਕਾਂਗਰਸ ਦੇ ਵਿੱਚ ਤਾਂ ਹੁਣ ਤੱਕ ਉਹਨਾਂ ਨੂੰ ਨਵਜੋਤ ਸਿੰਘ ਸਿੱਧੂ ਨੂੰ ਬੀਜੇਪੀ ਤੋਂ ਭਗੌੜਾ ਕਿਹਾ ਜਾਂਦਾ। ਇਹ ਅਸੀਂ ਨਹੀਂ ਕਹਿੰਦੇ, ਇਹ ਕਾਂਗਰਸ ਦੇ ਲੀਡਰ ਕਹਿੰਦੇ ਨਵਜੋਤ ਸਿੰਘ ਸਿੱਧੂ ਬਾਰੇ। ਪਰ ਹੁਣ ਕੀ ਬੀਜੇਪੀ ਨਵਜੋਤ ਸਿੰਘ ਸਿੱਧੂ ਦੇ ਪਰਿਵਾਰ ਨੂੰ ਐਕਸੈਪਟ ਕਰੂਗੀ? ਜਿਵੇਂ ਕੈਪਟਨ ਅਮਰਿੰਦਰ ਸਿੰਘ ਦੇ ਪਰਿਵਾਰ ਨੂੰ ਬੀਜੇਪੀ ਨੇ ਸੈਟਲ ਕੀਤਾ ਹੈ ਆਪਣੀ ਪਾਰਟੀ ਦੇ ਵਿੱਚ, ਕੀ ਨਵਜੋਤ ਸਿੰਘ ਸਿੱਧੂ ਦੇ ਪਰਿਵਾਰ ਨੂੰ ਵੀ ਐਕਸੈਪਟ ਕਰਨਗੇ? ਨਵਜੋਤ ਸਿੰਘ ਸਿੱਧੂ ਦਾ ਵਿਵਾਦ ਜਾਂ ਨਵਜੋਤ ਕੌਰ ਸਿੱਧੂ ਦਾ ਵਿਵਾਦ ਉਸ ਵੇਲੇ ਖੜਾ ਹੋਇਆ ਜਦੋਂ ਕਾਂਗਰਸ ਦੇ ਵਿੱਚੋਂ ਉਹਨਾਂ ਨੇ ਇੱਕ ਟਿੱਪਣੀ ਕਰ ਦਿੱਤੀ ਕਿ ਇੱਥੇ ਮੁੱਖ ਮੰਤਰੀ ਬਣਨ ਦੇ ਵਾਸਤੇ ਅਟੈਚੀ ਲਏ ਜਾਂਦੇ, ਕਹਿੰਦੇ ਸਾਡੇ ਕੋਲ ਤਾਂ ਹੈ ਨਹੀਂ ਅਟੈਚੀ ਤੇ ਅਸੀਂ ਦੇ ਨਹੀਂ ਸਕਦੇ ਤੇ ਅਸੀਂ ਕੰਮ ਕਰ ਸਕਦੇ ਹਾਂ। ਉਸ ਤੋਂ ਬਾਅਦ ਇਹ ਨੈਰੇਟਿਵ ਛਿੜ ਗਿਆ ਕਿ ਕੀ ਜਿਹੜੇ ਬਣੇ ਆ ਜਾਂ ਹੁਣ ਤੱਕ ਬਣਦੇ ਆਏ ਆ ਉਹ ਅਟੈਚੀ ਦੇ ਦੇ ਕੇ ਬਣਦੇ ਸਨ ਜਾਂ ਬਣਦੇ ਨੇ। ਖੈਰ, ਇਸ ਸਾਰੇ ਕਾਸੇ ਨੂੰ ਲੈ ਕੇ ਇੱਕ ਵਿਰੋਧਾਭਾਸ ਉੱਠਿਆ, ਜਿਸ ਤੋਂ ਬਾਅਦ ਨਵਜੋਤ ਕੌਰ ਸਿੱਧੂ ਨੂੰ ਸਸਪੈਂਡ ਕਰ ਦਿੱਤਾ ਗਿਆ ਔਰ ਉਸ ਸਸਪੈਂਸ਼ਨ ਤੋਂ ਬਾਅਦ ਹੁਣ ਜਦੋਂ ਡਾਕਟਰ ਨਵਜੋਤ ਕੌਰ ਸਿੱਧੂ ਮੁਲਾਕਾਤ ਕਰਦੇ ਆ ਬੀਜੇਪੀ ਲੀਡਰਾਂ ਦੇ ਨਾਲ, ਉਦੋਂ ਇਹ ਚਰਚਾਵਾਂ ਨੇ ਕਿ ਕੀ ਸਿੱਧੂ ਪਰਿਵਾਰ ਹੁਣ ਸ਼ਿਫਟ ਮਾਰਨ ਜਾ ਰਿਹਾ ਜਾਂ ਕੀ ਹਾਈ ਕਮਾਨ ਐਕਸੈਪਟ ਕਰਨ ਲਈ ਤਿਆਰ ਹੈ। ਨਿਤਿਨ ਗਡਕਰੀ ਇੱਕ ਇਹੋ ਜਿਹੇ ਲੀਡਰ ਨੇ ਜਿਹਦੀ ਕਾਂਗਰਸ ਦੇ ਵੱਡੇ ਵੱਡੇ ਐਮਪੀਜ਼, ਵੱਡੇ ਵੱਡੇ ਲੀਡਰ ਦੇਸ਼ ਭਰ ਚੋਂ ਸ਼ਲਾਘਾ ਕਰਦੇ ਨੇ ਕਿ ਨਿਤਿਨ ਗਡਕਰੀ ਕਿਸੇ ਨੂੰ ਬਹੁਤੀ ਵੇਟ ਨਹੀਂ ਕਰਾਉਂਦੇ, ਜਿੰਨੇ ਕਿਸੇ ਨੇ ਮੁਲਾਕਾਤ ਕਰਨੀ ਹੋਵੇ ਨਿਤਿਨ ਗਡਕਰੀ ਮਿਲ ਲੈਂਦੇ ਨੇ, ਮੁਲਾਕਾਤ ਕਰਦੇ ਨੇ ਔਰ ਜੋ ਵੀ ਉਹਨਾਂ ਦਾ ਕੰਮ ਹੋਵੇ ਉਹਦੇ ਉੱਤੇ ਉਹ ਫੌਰੀ ਤੌਰ ਦੇ ਉੱਤੇ ਐਕਸ਼ਨ ਕਰਨ ਲਈ ਵੀ ਤਿਆਰ ਹੁੰਦੇ ਨੇ। ਇਹ ਕਾਂਗਰਸ ਦੇ ਐਮਪੀਆਂ ਦਾ ਕਹਿਣਾ ਹੈ। ਕਈ ਨਿੱਜੀ ਚੈਨਲਾਂ ਨੂੰ ਦਿੱਤੀਆਂ ਇੰਟਰਵਿਊਜ਼ ਦੇ ਵਿੱਚ ਕਈ ਵਾਰ ਖੁਲਾਸਾ ਵੀ ਕਰਦੇ ਨੇ ਉਹ ਕਿ ਨਿਤਿਨ ਗਡਕਰੀ ਬਹੁਤ ਤਤਪਰ ਰਹਿਣ ਵਾਲੇ ਲੀਡਰ ਨੇ ਔਰ ਆਪੋਜੀਸ਼ਨ ਦੇ ਵਿੱਚ ਜਿਹੜੇ ਲੀਡਰ ਹੁੰਦੇ ਨੇ ਉਹਨਾਂ ਨੂੰ ਤਾਂ ਸਗੋਂ ਜ਼ਿਆਦਾ ਤਰਜੀਹ ਦਿੰਦੇ ਨੇ। ਹੁਣ ਡਾਕਟਰ ਨਵਜੋਤ ਕੌਰ ਸਿੱਧੂ ਗਏ, ਉਹਨਾਂ ਨੇ ਮੁਲਾਕਾਤ ਕੀਤੀ ਜਾਂ ਉਹ ਆਪਣਾ ਮੰਗ ਪੱਤਰ ਦੇ ਕੇ ਆਏ ਜਾਂ ਆਪਣਾ ਜਿਹੜਾ ਉਹ ਬਿਆਨ ਸੀ ਉਹਨਾਂ ਨੂੰ ਦੇ ਕੇ ਆਏ, ਹੋ ਸਕਦਾ ਕਿ out of that political niceness Nitin Gadkari ਨੇ ਉਹ ਮੁਲਾਕਾਤ ਕੀਤੀ ਹੋਵੇ, ਪਰ ਉਹਨਾਂ ਦੀ ਇਸ ਮੁਲਾਕਾਤ ਦੇ ਉੱਤੇ ਬੀਜੇਪੀ ਦਾ ਪਲਾਨ ਤਾਂ ਨਹੀਂ ਨਿਰਧਾਰਤ ਹੋ ਸਕਦਾ। ਬੀਜੇਪੀ ਦਾ ਜਿਹੜਾ ਪਲਾਨ ਹੈ ਜਾਂ ਬੀਜੇਪੀ ਦਾ ਜਿਹੜਾ ਫੈਸਲਾ ਆ, ਉਹ ਇੱਕ ਮੁਲਾਕਾਤ ਤੇ ਥੋੜ੍ਹਾ ਨਿਰਧਾਰਤ ਹੋ ਸਕਦਾ ਹੈ। ਨਵਜੋਤ ਸਿੰਘ ਸਿੱਧੂ ਦਾ ਪਰਿਵਾਰ ਕੀ ਬੀਜੇਪੀ 'ਚ ਜਾ ਸਕਦਾ ਹੈ ਕਿ ਨਹੀਂ, ਇਹਦੇ ਉੱਤੇ ਅਜੇ ਬਹੁਤ ਸਾਰੇ ਵਿਚਾਰਾਂ ਹੋ ਰਹੀਆਂ ਨੇ। ਪਰ ਕਿਤੇ ਨਾ ਕਿਤੇ ਗੱਲ ਉੱਥੇ ਹੀ ਖੜ੍ਹ ਜਾਂਦੀ ਹੈ ਕਿ ਬੀਜੇਪੀ ਹਾਈਕਮਾਨ ਵੀ ਜਾਣਦੀ ਹੈ ਕਿ ਸਿੱਧੂ ਪਰਿਵਾਰ ਦਾ ਇਤਿਹਾਸ ਕਾਂਗਰਸ ਤੇ ਬੀਜੇਪੀ 'ਚ ਕੀ ਰਿਹਾ, ਤੇ ਕਾਂਗਰਸ ਹਾਈਕਮਾਨ ਵੀ ਜਾਣਦੀ ਹੈ ਕਿ ਸਿੱਧੂ ਪਰਿਵਾਰ ਦਾ ਇਤਿਹਾਸ ਬੀਜੇਪੀ ਤੇ ਕਾਂਗਰਸ 'ਚ ਕੀ ਰਿਹਾ। ਇਸ ਵਾਸਤੇ ਦੋਵੇਂ ਪਾਰਟੀਆਂ ਦੀਆਂ ਹਾਈਕਮਾਨਸ ਜਿਹੜੀਆਂ ਨੇ, ਇਹ ਹੁਣ ਆਪਣੇ ਆਧਾਰ ਦੇ ਉੱਤੇ ਫੈਸਲਾ ਕਰ ਸਕਦੀਆਂ ਨੇ। ਭਾਵੇਂ ਨਵਜੋਤ ਸਿੰਘ ਸਿੱਧੂ ਨੇ ਪਹਿਲਾਂ ਇੱਕ ਵਾਰੀ ਕਿਤੇ ਨਾ ਕਿਤੇ ਇੱਕ ਇੰਟਰਵਿਊ ਦੇ ਵਿੱਚ ਅੰਦਾਜ਼ਾ ਦਵਾ ਦਿੱਤਾ ਸੀ ਕਿ ਉਹਨਾਂ ਦੇ ਖਾਸੇ ਲਿੰਕਸ ਨੇ ਅਮਿਤ ਸ਼ਾਹ ਦੇ ਨਾਲ ਜਾਂ ਹਾਈਕਮਾਨ ਦੇ ਨਾਲ। ਹੁਣ ਉਹ ਲਿੰਕਸ ਕੰਮ ਆਉਂਦੇ ਆ ਕਿ ਨਹੀਂ ਆਉਂਦੇ, ਉਹ ਵਕਤ ਤੇ ਮੁਨਹੱਸਰ ਹੈ। ਜਾਂ ਨਵਜੋਤ ਸਿੰਘ ਸਿੱਧੂ ਕਿਹੜੀ ਪਾਰਟੀ ਦੇ ਕੰਮ ਆ ਸਕਦੇ ਨੇ, ਇਹ ਵੀ ਆਪਣੇ ਆਪ ਦੇ ਵਿੱਚ ਇੱਕ ਗੱਲ ਹੈ। ਜੋ ਵੀ ਹੋਊਗਾ ਦੱਸਦੇ ਰਵਾਂਗੇ। ਬਣੇ ਰਹੋ one india punjabi.